ਗੁਰ ਸੇਵਿਆ ਅਹਨ ਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵ ਸਿਫਤੁ ਖੁ ਸਮੰਦੀ ਨੂਰ ਅਰਸਹ ਕਰਸਹ ਤਦ ਰਠਿ ਸਚੇ ਪਾਤਸ਼ਾਹ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਸਿਰ ਸਾਹ ਹੰਦੈ ਜਿਸ ਪਾਸ ਬਹਿਠਿਆ ਸੋਹੀ ਆ ਸਭ ਨੰਦ ਸਜਣ ਸਚਾ ਪਾਤਸ਼ਾਹ ਸਿਰ ਸਾਹ ਹੰਦੈ ਜਿਸ ਪਾਸ ਬਹਿਠਿਆ ਸੋਹੀਆ ਸਭ ਨਾਨਕ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਆਹਿਆ ਬਾਜੀ ਸਲੋਕ ਮਹਲਾ ਤੀਜਾ ਪੂਰਬ ਲਿਖਿਆ ਕਮਾ ਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਅਨਾਨ ਵਿਸਰਿਆ ਗੁਣ ਤਾਸ ਰਬਾ ਲਿਖਿਆ ਕਮਾਵਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੋਲੀ ਪਾਈ ਆਨਾ ਵਿਸਰਿਆ ਗੁਣ ਤਾਸ ਤਤ ਜਾਣੋ ਜਗ ਜੀਵਦਾ ਦੂਜਾ ਭਾਏ ਮੋਇ ਆਸ ਜਿਨੇ ਗੁਰਮਖ ਨਾਮ ਨਾ ਚੇਤੇਆ ਸੇ ਬਹਣਾ ਨਾ ਮਿਲਣੀ ਪਾਸ ਦਖਲਾਗ ਬਹੁਤ ਕਣਾ ਪਤ ਕਲਤ ਨਾ ਸਾਥ ਕੋਈ ਜਾਸ ਲੋਕਾ ਵਿੱਚ ਮੋਹ ਕਾਲਾ ਹੋਆ ਅੰਦਰ ਉਬੇ ਸਾਸ ਮਾਨਮੁਖਾਨੋ ਕੋ ਨਾਮ ਵਿਸਾਹੀ ਚੁੱਕ ਗਿਆ ਵੀ ਸਾਸ ਨਾਨਕ ਗੁਰਮੁਖਾਨੋ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸਣ ਸੇ ਸੱਜਣਾ ਜੇ ਗੁਰਮਖ ਮਿਲਹਿ ਸੁਭਾਾਈ ਸਤਿਗੁਰ ਕਾ ਭਾਣਾ ਆਣ ਦਿਨ ਕਰਹੀ ਸੇ ਸੱਤ ਰਹੀ ਸਮਾਈ ਦੂਜਾ ਭਾਏ ਲੱਗੇ ਸਜਣ ਨਾ ਆਖਿਆਂ ਧੀ ਅਪਮਾਨ ਕਰਹੀ ਵਿਕਾਰ ਮਾਨਮੁਖ ਆਪ ਸੁਆਰਥੀ ਕਾਰਜਨ ਸਕਹੀ ਸਵਾਰ ਨਾਨਕ ਪੂਰਬ ਲਿਖਿਆ ਕਮਾ ਬਣਾ ਕੋਈ ਨਾ ਮੇਟਨ ਹਾਰ ਪੌੜੀ ਤੁਦੇ ਆਪੇ ਜਗਤ ਉਪਾਏ ਕਾ ਆਪ ਖੇਲ ਰਚਾਇਆ ਤ੍ਰਾਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ ਵਿੱਚ ਹੋਮਲੇ ਕਾ ਮੰਗਿਆ ਫਿਰ ਆਵਾਜਾ ਜਾ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਣੇ ਸਦਾ ਸਦਾ ਕਮਾਇ ਜਨਾ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਵਲੇ ਹਾਰੀ ਗੁਰ ਆਪਣੇ ਸਦਾ ਸਦਾ ਕਮਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਪੂਰਬ ਲਿਖਿਆ ਕਮਾਬਣਾ ਜੇ ਕਰਤਾ ਆਪ ਲਿਖਿਆਸ ਮੋਹ ਠਗੌਲੀ ਪਾਈ ਅਨ ਵਿਸਰਿਆ ਗੁਣਤਾਸ